ਮਾਲਕ ਨੇ ਸ੍ਰਿਸ਼ਟੀ ਦੇ ਸਾਰੇ ਜੀਵ ਜੰਤੂ ਸਾਜੇ ਤੇ ਬੰਦੇ ਨੂੰ ਸਭ ਤੋਂ ਸ਼੍ਰੇਸ਼ਠ ਬਣਾ ਦਿੱਤਾ, ਜਿਸ ਕੋਲ ਬੁੱਧੀ ਹੈ। ਹੌਲੀ ਹੌਲੀ ਉਹਨੂੰ ਇਸ ਬੁੱਧੀ ਦਾ ਇੰਨਾ ਹੰਕਾਰ ਹੋ ਗਿਆ ਕਿ ਉਹਨੇ ਰੱਬ ਨੂੰ ਹੀ ਸ਼ਰੀਕ ਬਣਾ ਲਿਆ। ਬਦਲਾਅ ਕੁਦਰਤ ਦਾ ਨਿਜ਼ਮ ਹੈ। ਇਸ ਗੱਲ ਨੂੰ ਆਧਾਰ ਬਣਾ ਕੇ ਬੰਦੇ ਨੇ ਆਪਣਾ ਸਾਰਾ ਕੁਝ ਹੀ ਬਦਲਤਾ, ਸਮੇਤ ਆਪਣਾ ਮਨ। ਕਹਿੰਦੇ ਨੇ ਸ਼ਰਾਰਤਾਂ ਮਾਫ਼ ਹੋ ਜਾਂਦੀਆਂ, ਪਰ ਕਮੀਨਗੀਆਂ ਨਹੀਂ। ਬੰਦਿਆ, ਤੂੰ ਹੁਣ ਕਮੀਨਗੀਆਂ ਤੇ ਉਤਰ ਆਇਆ ਏਂ। ਤੂੰ ਅੰਦਰਲੀ ਜੋਤ ਦਾ ਮੁੱਲ ਭੁੱਲ ਬੈਠਾ ਏਂ। ਬਾਹਰੀ ਖੁਸ਼ੀਆਂ ਲੱਭਦੇ ਲੱਭਦੇ ਅੰਦਰਲਾ ਆਨੰਦ ਖੋ ਦਿੰਨਾ ਏਂ। ਅੰਬਰ ਛੂਹਣ ਦੇ ਲਈ ਧਰਤੀ ਛੱਡ ਦਿੰਨਾ ਏਂ। ਚਾਰ ਸੱਸੇ ਬਾਹਲੇ ਨੇ ਤੇਰੇ ਕੋਲ ਤੇ ਚਾਰ ਸੱਸੇ ਜਮੇ ਹੀ ਹੈ ਨਹੀਂ। ਸ਼ਿਕਵੇ, ਸ਼ਿਕਾਇਤਾਂ, ਸੰਸੇ, ਸਾੜੇ ਹੱਦ ਤੋਂ ਵੱਧ ਹੈ। ਸਬਰ, ਸੰਤੋਖ, ਸਹਿਜ, ਸ਼ੁਕਰਾਨਾ ਜਮੇ ਹੀ ਹੈ ਨਹੀਂ। ਸਰੀਰ ਦਾ ਮਰਨਾ ਮੌਤ ਨਹੀਂ ਹੁੰਦਾ, ਜ਼ਮੀਰ ਦਾ ਮਰਨਾ ਮੌਤ ਹੁੰਦਾ। ਆਪੇ ਨੂੰ ਮਿਲਣਾ, ਉਹ ਵੀ ਪਰਾਈ ਅੱਖ ਬਣ ਕੇ, ਬਹੁਤ ਔਖਾ ਕੰਮ ਹੈ ਸੋਹਣਿਆ। ਦੂਜੇ ਦੀ ਗਲਤੀ ਲਈ ਤੂੰ ਸਿਰੇ ਦਾ ਵਕੀਲ ਹੁੰਨਾ ਤੇ ਆਪਣੀ ਗਲਤੀ ਲਈ ਸਿਰੇ ਦਾ ਜੱਜ। ਕਹਿੰਦੇ ਨੇ ਸਭ ਤੋਂ ਵੱਧ ਬੁੱਧੀ ਤੇਰੇ ਕੋਲ ਹੈ, ਪਰ ਬੁੱਧੀ ਭ੍ਰਿਸ਼ਟ ਵੀ ਤੂੰ ਹੀ ਕਰੀ ਬੈਠਾ ਹੈ। ਬੰਦਗੀ ਤੋਂ ਬੰਦਾ ਬਣਿਆ ਸੀ, ਪਰ ਹੁਣ ਗੰਦਗੀ ਤੋਂ ਗੰਦਾ ਬਣਦਾ ਜਾ ਰਿਹਾ। ਜਦੋਂ ਕਿਤੇ ਠੰਡੇ ਪਾਣੀ ਵਾਲੇ ਕੂਲਰ ਨਾਲ ਗਲਾਸ ਸੰਗਲੀ ਨਾਲ ਨੂੜਿਆ ਪਿਆ ਹੋਵੇ ਨਾ, ਜਾਂ ਕਿਤੇ ਪੈਨ ਰੱਸੀ ਦੇ ਨਾਲ ਬੰਨ੍ਹਿਆ ਪਿਆ ਹੋਵੇ, ਉਹ ਤੇਰੀ ਇਮਾਨਦਾਰੀ ਦਾ ਨਿਕਲਦਾ ਜਲੂਸ ਹੁੰਦਾ ਸੋਹਣਿਆ। ਧਾਰਮਿਕ ਸਥਾਨਾਂ ਤੇ ਲੱਗੇ CCTV ਕੈਮਰੇ ਤੇਰੀ ਸ਼ਰਧਾ ਤੇ ਸਵਾਲੀਆ ਚਿੰਨ੍ਹ ਲਾਉਂਦੇ ਨੇ। ਵੈਸੇ ਤਾਂ ਤੂੰ ਕਹਿਣਾ ਰਹਿਨਾ ਏਂ, ਦੂਜੇ ਗੀਤ, ਦੂਜੇ ਗੀਤ, ਪਰ ਕਦੇ ਇਹ ਸੋਚਿਆ ਕਿ ਇਹ ਦੂਜੇ ਗੀਤ ਪਹਿਲੇ ਨੰਬਰ ਤੇ ਕਿਵੇਂ ਆ ਗਏ? ਸਿਰਫ ਤੇਰੀ ਵਜ੍ਹਾ ਕਰਕੇ, ਕਿਉਂਕਿ ਤੇਰੇ ਟਰੈਕਟਰ ਤੇ, ਤੇਰੀ ਗੱਡੀ 'ਚ, ਤੇਰੇ ਵਿਆਹਾਂ 'ਚ ਦੂਜੇ ਗੀਤ ਹੀ ਵੱਜਦੇ ਆ। ਜਦੋਂ ਅਗਲੇ ਇੰਟਰਵਿਊ ਦੇ ਵਿੱਚ ਇਹ ਕਹਿ ਕੇ ਪਾਰ ਜਾਂਦੇ ਆ ਨਾ ਕਿ ਅਸੀਂ ਤਾਂ ਜੀ ਸਰੋਤਿਆਂ ਦੀ ਪਸੰਦ ਦਾ ਗਾ ਰਹੇ ਆਂ, ਤਾਂ ਇਹ ਤੇਰੀ ਬੌਧਿਕਤਾ ਨੂੰ ਕੱਢੀ ਸਿੱਧਮ ਸਿੱਧੀ ਗਾਲ ਹੁੰਦੀ ਐ ਸੋਹਣਿਆ। ਕਦੇ ਕਦੇ ਤੂੰ ਮੈਨੂੰ ਸਟੇਸ਼ਨ ਤੇ ਟੰਗੀ ਉਸ ਲਾਲ ਬਾਲਟੀ ਵਰਗਾ ਲੱਗਦਾ ਐ, ਜਿਹਦੇ ਉੱਪਰ ਤਾਂ ਅੱਗ ਲਿਖਿਆ ਹੁੰਦਾ ਐ, ਪਰ ਅੰਦਰ ਰੇਤ ਭਰੀ ਹੁੰਦੀ ਐ। ਤੇਰਾ ਸਾਰਾ ਜ਼ੋਰ ਸਰੀਰ ਨੂੰ ਪਵਿੱਤਰ ਕਰਨ ਤੇ ਲੱਗ ਜਾਂਦਾ ਐ, ਜਦੋਂ ਕਿ ਸਰੀਰ ਕਦੇ ਵੀ ਪਵਿੱਤਰ ਨਹੀਂ ਹੋ ਸਕਦਾ। ਤੂੰ ਕਦੇ ਮਨ ਨੂੰ ਪਵਿੱਤਰ ਕਰਨ ਦਾ ਯਤਨ ਹੀ ਨਹੀਂ ਕੀਤਾ, ਜਦੋਂ ਕਿ ਮਨ ਬਹੁਤ ਪਵਿੱਤਰ ਹੋ ਸਕਦਾ ਐ। ਜਦੋਂ ਸ਼ੀਸ਼ਾ ਸਾਫ਼ ਕਰਨ ਦੇ ਬਾਵਜੂਦ ਵੀ ਚਿਹਰਾ ਸਾਫ਼ ਨਾ ਦਿਸੇ, ਤਾਂ ਚਿਹਰੇ ਨੂੰ ਪੂੰਝਣਾ ਵੀ ਲਾਜ਼ਮੀ ਹੋ ਜਾਂਦਾ ਹੈ। ਮਸਲਾ ਇਹ ਨਹੀਂ ਕਿ ਤੂੰ ਕਿੰਨਾ ਖੁਸ਼ ਹੈ, ਮਸਲਾ ਤਾਂ ਇਹ ਹੈ ਕਿ ਤੇਰੀ ਵਜ੍ਹਾ ਕਰਕੇ ਕਿੰਨੇ ਖੁਸ਼ ਨੇ। ਸਰਬੱਤ ਦਾ ਭਲਾ ਸਿਰਫ ਕਹਿਣ ਨਾਲ ਨਹੀਂ ਹੁੰਦਾ, ਕਰਨ ਨਾਲ ਹੁੰਦਾ ਹੈ। ਤੇਰੀ ਨਿਮਰਤਾ ਉਦੋਂ ਪਰਖੀ ਜਾਂਦੀ ਹੈ ਜਦੋਂ ਤੂੰ ਆਪਣੇ ਤੋਂ ਨੀਵਿਆਂ ਨਾਲ ਗੱਲ ਕਰਦਾ ਹੈ, ਕਿਉਂਕਿ ਆਪਣੇ ਤੋਂ ਉੱਚਿਆਂ ਨਾਲ ਗੱਲ ਕਰਨ ਵੇਲੇ ਤਾਂ ਨਿਮਰਤਾ ਮਜਬੂਰੀ ਵੱਸ ਹੀ ਆ ਜਾਂਦੀ ਹੈ। ਗੁਰਦੁਆਰੇ ਦੇ ਗੋਲਕ ਵਿੱਚ ਨੋਟ ਭਾਵੇਂ ਛੋਟਾ ਹੀ ਪਾ ਦੇਵੀਂ, ਪਰ ਜਿਸ ਰਿਕਸ਼ੇ ਤੇ ਚੜ੍ਹ ਕੇ ਗੁਰੂ ਘਰ ਆਇਆ ਏ ਨਾ, ਉਸ ਰਿਕਸ਼ੇ ਵਾਲੇ ਨਾਲ 10 ਰੁਪਈਆਂ ਪਿੱਛੇ ਕਦੇ ਬਹਿਸ ਨਾ ਕਰੀਂ। ਇਹ ਨਾ ਸੋਚਿਆ ਕਰ ਕਿ ਜੋ ਤੇਰੀਆਂ ਸੁਣ ਰਿਹਾ ਹੈ, ਉਹਨੂੰ ਬੋਲਣਾ ਨਹੀਂ ਆਉਂਦਾ। ਸੁਣਾ ਤਾਂ ਉਹ ਵੀ ਸਕਦਾ ਹੈ, ਬਸ ਫਰਕ ਸਿਰਫ ਇੰਨਾ ਹੈ ਕਿ ਉਹਦੇ 'ਚ ਤੇਰੇ ਨਾਲੋਂ ਅਦਬ ਜ਼ਿਆਦਾ ਹੈ, ਤਹਿਜ਼ੀਬ ਜ਼ਿਆਦਾ ਹੈ, ਰਿਸ਼ਤਾ ਨਿਭਾਉਣ ਦੀ ਕਾਬਲੀਅਤ ਜ਼ਿਆਦਾ ਹੈ। ਬਾਹਲਾ ਮੁੱਛਾਂ ਨੂੰ ਵੱਟ ਨਾ ਦਿਆ ਕਰ ਤੇ ਇਹ ਨਾ ਸਮਝਿਆ ਕਰ ਕਿ ਲੋਕ ਤੈਥੋਂ ਡਰਦੇ ਐ। ਉਹ ਲੋਕਾਂ ਦਾ ਡਰ ਨਹੀਂ ਹੁੰਦਾ, ਬਲਕਿ ਸਿਆਣਪ ਹੁੰਦੀ ਐ, ਕਿਉਂਕਿ ਕੋਈ ਵੀ ਚਿੱਕੜ 'ਚ ਪੈਰ ਮਾਰ ਕੇ ਆਪਣੇ ਪੈਰ ਗੰਦੇ ਨਹੀਂ ਕਰਨਾ ਚਾਹੁੰਦਾ। ਸਿਰਫ ਮਾਸ ਜਾਂ ਮੀਟ ਖਾਣ ਵਾਲੇ ਹੀ ਮਾਸਾਹਾਰੀ ਨਹੀਂ ਹੁੰਦੇ, ਬਲਕਿ ਲੋਕਾਂ ਦਾ ਖੂਨ ਚੂਸਣ ਵਾਲੇ ਵੀ ਸਿਰੇ ਦੇ ਮਾਸਾਹਾਰੀ ਹੁੰਦੇ ਐ। ਕਿਸੇ ਨੂੰ ਦੁੱਖ ਦੇ ਕੇ ਚਿਹਰੇ ਤੇ ਆਈ ਮੁਸਕਰਾਹਟ ਬਹੁਤ ਜ਼ਹਿਰੀਲੀ ਹੁੰਦੀ ਐ ਸੋਹਣਿਆ, ਜਿਸ ਦੇ ਜ਼ਹਿਰ ਦਾ ਅਸਰ ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹਿੰਦਾ ਹੈ। ਜੇ ਕਦੇ ਆਪਣੀ ਕਮਾਈ ਮਾਪਣ ਦਾ ਖਿਆਲ ਦਿਲ ਵਿੱਚ ਆਵੇ ਨਾ, ਬਸ ਇਹ ਦੇਖ ਲਵੀਂ ਕਿ ਕਿੰਨੀਆਂ ਕੁ ਅੱਖਾਂ ਨੇ ਜੋ ਤੇਰੀ ਦੀਦ ਨੂੰ ਤਰਸਦੀਆਂ ਨੇ, ਕਿੰਨੇ ਕੁ ਕੰਨ ਨੇ ਜੋ ਤੇਰੇ ਬੋਲ ਸੁਣਨ ਨੂੰ ਤਰਸਦੇ ਨੇ, ਕਿੰਨੇ ਕੁ ਘਰਾਂ ਦੇ ਬੂਹੇ ਤੇਰੇ ਦਸਤਕ ਦੀ ਉਡੀਕ ਕਰਦੇ ਨੇ। ਮਾਲਕ ਵਸਦਾ ਏ ਕਣ ਕਣ ਓਏ, ਉਹਦੀ ਰਜ਼ਾ 'ਚ ਰਹਿ, ਬੰਦਿਆ ਬੰਦਾ ਬਣ ਓਏ, ਉਹਦੀ ਰਜ਼ਾ 'ਚ ਰਹਿ, ਬੰਦਿਆ ਬੰਦਾ ਬਣ ਓਏ।